ਗੁਰਮੀਤ ਖੁੱਡੀਆਂ ਨੇ ਕਿਹਾ ਕਿ ਸਰਕਾਰ ਨਸ਼ਾ ਖਤਮ ਕਰਨ ਦੇ ਲਈ ਵਚਨਬੱਧ ਹੈ। ਇਸ ਤਰ੍ਹਾਂ ਪੋਸਤ ਬੀਜਣ ਦੀ ਇਜਾਜ਼ਤ ਜਿਹੜੀ ਹੈ ਉਹ ਨਹੀਂ ਦਿੱਤੀ ਜਾ ਸਕਦੀ। ਗੁਰਮੀਤ ਖੁੱਡੀਆਂ ਬਠਿੰਡਾ ਸੀਟ ਤੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ ਅਤੇ ਪ੍ਰਚਾਰ ਦੇ
ਅੱਗੇ ਉਹ ਤਾਂ ਨਸ਼ਾ ਬੰਦ ਕਰ ਦੇ ਤੇ ਉਹ ਲਿਆ ਕੇ ਦੇ।
ਫਿਰ ਉਹ ਛੱਡੂਗਾ।
ਸਿਲਸਿਲੇ ਦੇ ਵਿੱਚ ਪਿੰਡ ਸੌਖ ਮੌਖ ਕਲਾਂ ਦੇ ਵਿੱਚ ਮੌਖ ਕਲਾਂ 'ਚ ਪਹੁੰਚੇ ਹੋਏ ਸਨ, ਜਿੱਥੇ ਮਹਿਲਾ ਨੇ ਉਹਨਾਂ ਨੂੰ ਸਵਾਲ ਕੀਤੇ।
ਐ ਨਹੀਂ ਬੀਜੀ ਦੀ ਬੀਬੀ ਆਏ, ਫਿਰ ਉਹੀ ਉਧਰ ਲੱਗ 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 ਜਾਣ। ਚੀਨਾ ਨੇ ਚਾਈਨਾ ਨੇ।
ਹੱਥ ਨਹੀਂ ਮਾਰਦੀ, ਗੱਲ ਸੁਣ ਲੈਣ।
ਤਾਂ ਗੱਲਬਾਤ ਸੁਣਵਾਉਂਦੇ ਆ ਕਿ ਕੁਝ ਹੋਈ।
ਦੱਸੋ ਦੱਸੋ।
ਰਾਤ ਦੀ ਗੱਲ ਆ, ਦਾਰੂ ਨਾਲ ਡੱਕ ਕੇ ਸੁਧੇ ਟਰੈਕਟਰ ਸੁਧੇ ਟਰਾਲੀ ਤੇ ਉਹ ਚ ਡਿੱਗ ਪਿਆ ਸੂਏ ਚ। ਅੱਜ ਮੇਰਾ ਪੁੱਤ ਮਰ। ਜਿਹੜੇ ਵੇਚਦੇ ਆ, ਇਹਨਾਂ ਨੂੰ ਪੈਸੇ ਚਾਹੀਦੇ ਆ।
ਨਹੀਂ, ਉਹ ਕੋਈ ਇੱਕ ਤੋਂ ਨਿਸ਼ਾਨਦੇਹੀ ਦੇ ਦਿਓ, ਅਸੀਂ ਉਹਨਾਂ ਨੂੰ ਚੁਕਾ ਲਿਆਉਣ ਦੇ ਦਿਓ।
ਹਾਂ, ਮੈਂ ਦੇ ਦੂੰਗੀ, ਲੈ ਲਓ। ਦੂਜੀ ਗੱਲ ਮੈਂ ਇਹ ਕਹਿਣੀ ਆ, ਜੇ ਹੁਣ ਉਹ ਨਸ਼ਾ ਖਾਂਦਾ ਵਾ, ਉਹਨੂੰ ਕੁਛ ਚਾਹੀਦਾ ਖਾਣ ਨੂੰ, ਨਸ਼ਾ ਛੱਡਣ ਵਾਸਤੇ ਉਹਨੂੰ ਫੀਮ ਨਹੀਂ ਮਿਲਦੀ, ਭੁੱਕੀ ਨਹੀਂ ਮਿਲਦੀ, ਤੇ ਉਹ ਤੁਸੀਂ ਬਜਾਓ, ਫਿਰ ਸਾਡੇ ਖੇਤਾਂ 'ਚ ਬਜਾਓ, ਫਿਰ ਉਹ ਛੱਡੂਗਾ।
ਉਹ ਹੁਣ ਮੈਂ ਕਿੱਥੋਂ ਲਿਆ ਦੇ? ਅੱਗੇ ਉਹ ਤਾਂ ਨਸ਼ਾ ਬੰਦ ਕਰ ਦੇ ਤੇ ਉਹ ਲਿਆ ਕੇ ਦੇ। ਐ ਨਹੀਂ ਬੀਜੀ ਦੀ ਬੀਬੀ ਆਏ, ਫਿਰ ਉਹੀ ਉਧਰ ਲੱਗ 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 ਜਾਣਗੇ।
ਹਾਂ, ਤੇ ਦਾਰੂ ਦੇ ਠੇਕੇ ਬੰਦ ਕਰੋ।
ਚੀਨਾ ਨੇ ਚਾਈਨਾ ਨੇ।
ਮੇਰੀ ਗੱਲ ਸੁਣੋ ਸਰ, ਮੇਰੀ ਗੱਲ ਸੁਣੋ, ਹੱਥ ਨਹੀਂ ਮਾਰਦੀ, ਗੱਲ ਸੁਣ ਲੈਣ।
ਦੱਸੋ ਦੱਸੋ ਦੱਸੋ।
ਰਾਤ ਦੀ ਗੱਲ ਆ, ਦਾਰੂ ਨਾਲ ਡੱਕ ਕੇ ਸੁਧੇ ਟਰੈਕਟਰ ਸੁਧੇ ਟਰਾਲੀ ਤੇ ਉਹ ਚ ਡਿੱਗ ਪਿਆ ਸੂਏ ਚ। ਅੱਜ ਮੇਰਾ ਪੁੱਤ ਮਰ ਜਾਂਦਾ, ਮੈਂ ਕਿੱਥੋਂ ਲੈ ਕੇ ਆਉਂਦੀ?
ਬੇਬੇ, ਸੰਭਾਲ ਕੇ ਤੁਸੀਂ ਨਾ ਕੰਮ ਤੇ ਲਾਓ ਉਹਨੂੰ, 10 ਦਿਨ ਘਰੇ ਬਿਠਾਓ।
ਕੰਮ ਕੱਲਾ ਮੁੰਡਾ, ਉਹਨੂੰ ਕਿੱਥੋਂ ਕਰਵਾਵਾਂ ਮੈਂ?
ਕੰਮ ਚੰਗਾ ਕਿ ਜਾਨ ਚੰਗੀ ਹੁਣ?
ਦੱਸੋ ਵੀ।
ਤੁਸੀਂ ਇਸ ਗੱਲ ਨੂੰ
ਜਿਹੜੇ ਵੇਚਦੇ ਆ, ਇਹਨਾਂ ਨੂੰ ਪੈਸੇ ਚਾਹੀਦੇ ਆ।
ਨਹੀਂ, ਉਹ ਕੋਈ
ਜਿਹੜੇ ਵੇਚਦੇ ਆ, ਇਹਨਾਂ ਨੂੰ ਪੈਸੇ ਚਾਹੀਦੇ ਆ।
ਨਹੀਂ, ਉਹ ਕੋਈ ਇੱਕ ਤੋਂ ਨਿਸ਼ਾਨਦੇਹੀ ਦੇ ਦਿਓ, ਅਸੀਂ ਉਹਨਾਂ ਨੂੰ ਚੁਕਾ ਲਿਆਉਣ ਦੇ ਦਿਓ।
ਹਾਂ, ਮੈਂ ਦੇ ਦੂੰਗੀ, ਲੈ ਲਓ। ਦੂਜੀ ਗੱਲ ਮੈਂ ਇਹ ਕਹਿਣੀ ਆ, ਜੇ ਹੁਣ ਉਹ ਨਸ਼ਾ ਖਾਂਦਾ ਵਾ, ਉਹਨੂੰ ਕੁਛ ਚਾਹੀਦਾ ਖਾਣ ਨੂੰ, ਨਸ਼ਾ ਛੱਡਣ ਵਾਸਤੇ ਉਹਨੂੰ ਫੀਮ ਨਹੀਂ ਮਿਲਦੀ, ਭੁੱਕੀ ਨਹੀਂ ਮਿਲਦੀ, ਤੇ ਉਹ ਤੁਸੀਂ ਬਜਾਓ, ਫਿਰ ਸਾਡੇ ਖੇਤਾਂ 'ਚ ਬਜਾਓ, ਫਿਰ ਉਹ ਛੱਡੂਗਾ।
ਉਹ ਹੁਣ ਮੈਂ ਕਿੱਥੋਂ ਲਿਆ ਦੇ? ਅੱਗੇ ਉਹ ਤਾਂ ਨਸ਼ਾ ਬੰਦ ਕਰ ਦੇ ਤੇ ਉਹ ਲਿਆ ਕੇ ਦੇ। ਐ ਨਹੀਂ ਬੀਜੀ ਦੀ ਬੀਬੀ ਆਏ, ਫਿਰ ਉਹੀ ਉਧਰ ਲੱਗ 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 ਜਾਣਗੇ।
ਤੇ ਦਾਰੂ ਦੇ ਠੇਕੇ ਬੰਦ ਕਰੋ।
ਚੀਨਾ ਨੇ ਚਾਈਨਾ ਨੇ।
ਮੇਰੀ ਗੱਲ ਸੁਣੋ ਸਰ, ਮੇਰੀ ਗੱਲ ਸੁਣੋ, ਹੱਥ ਨਹੀਂ ਮਾਰਦੀ, ਗੱਲ ਸੁਣ ਲੈਣ।
ਦੱਸੋ ਦੱਸੋ ਦੱਸੋ।
ਰਾਤ ਦੀ ਗੱਲ ਆ, ਦਾਰੂ ਨਾਲ ਡੱਕ ਕੇ ਸੁਧੇ ਟਰੈਕਟਰ ਸੁਧੇ ਟਰਾਲੀ ਤੇ ਉਹ ਚ ਡਿੱਗ ਪਿਆ ਸੂਏ ਚ। ਅੱਜ ਮੇਰਾ ਪੁੱਤ ਮਰ ਜਾਂਦਾ, ਮੈਂ ਕਿੱਥੋਂ ਲੈ ਕੇ ਆਉਂਦੀ?
ਬੇਬੇ, ਸੰਭਾਲ ਕੇ ਤੁਸੀਂ ਨਾ ਕੰਮ ਤੇ ਲਾਓ ਉਹਨੂੰ, 10 ਦਿਨ ਘਰੇ ਬਿਠਾਓ।
ਕੰਮ ਕੱਲਾ ਮੁੰਡਾ, ਉਹਨੂੰ ਕਿੱਥੋਂ ਕਰਵਾਵਾਂ ਮੈਂ?
ਕੰਮ ਚੰਗਾ ਕਿ ਜਾਨ ਚੰਗੀ ਹੁਣ?
ਦੱਸੋ ਵੀ।
ਤੁਸੀਂ ਇਸ ਗੱਲ ਨੂੰ
ਜਿਹੜੇ ਵੇਚਦੇ ਆ, ਇਹਨਾਂ ਨੂੰ ਪੈਸੇ ਚਾਹੀਦੇ ਆ।
ਨਹੀਂ, ਉਹ ਕੋਈ ਇੱਕ ਤੋਂ ਨਿਸ਼ਾਨਦੇਹੀ ਦੇ ਦਿਓ, ਅਸੀਂ ਉਹਨਾਂ ਨੂੰ ਚੁਕਾ ਲਿਆਉਣ ਦੇ ਦਿਓ।
ਹਾਂ, ਮੈਂ ਦੇ ਦੂੰਗੀ, ਲੈ ਲਓ। ਦੂਜੀ ਗੱਲ ਮੈਂ ਇਹ ਕਹਿਣੀ ਆ, ਜੇ ਹੁਣ ਉਹ ਨਸ਼ਾ ਖਾਂਦਾ ਵਾ, ਉਹਨੂੰ ਕੁਛ ਚਾਹੀਦਾ ਖਾਣ ਨੂੰ, ਨਸ਼ਾ ਛੱਡਣ ਵਾਸਤੇ ਉਹਨੂੰ ਫੀਮ ਨਹੀਂ ਮਿਲਦੀ, ਭੁੱਕੀ ਨਹੀਂ ਮਿਲਦੀ, ਤੇ ਉਹ ਤੁਸੀਂ ਬਜਾਓ, ਫਿਰ ਸਾਡੇ ਖੇਤਾਂ 'ਚ ਬਜਾਓ, ਫਿਰ ਉਹ ਛੱਡੂਗਾ।
ਉਹ ਹੁਣ ਮੈਂ ਕਿੱਥੋਂ ਲਿਆ ਦੇ? ਅੱਗੇ ਉਹ ਤਾਂ ਨਸ਼ਾ ਬੰਦ ਕਰ ਦੇ ਤੇ ਉਹ ਲਿਆ ਕੇ ਦੇ। ਐ ਨਹੀਂ ਬੀਜੀ ਦੀ ਬੀਬੀ ਆਏ, ਫਿਰ ਉਹੀ ਉਧਰ ਲੱਗ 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 ਜਾਣਗੇ।
ਤੇ ਦਾਰੂ ਦੇ ਠੇਕੇ ਬੰਦ ਕਰੋ।
ਚੀਨਾ ਨੇ ਚਾਈਨਾ ਨੇ।
ਮੇਰੀ ਗੱਲ ਸੁਣੋ ਸਰ, ਮੇਰੀ ਗੱਲ ਸੁਣੋ, ਹੱਥ ਨਹੀਂ ਮਾਰਦੀ, ਗੱਲ ਸੁਣ ਲੈਣ।
ਦੱਸੋ ਦੱਸੋ ਦੱਸੋ।
ਰਾਤ ਦੀ ਗੱਲ ਆ, ਦਾਰੂ ਨਾਲ ਡੱਕ ਕੇ ਸੁਧੇ ਟਰੈਕਟਰ ਸੁਧੇ ਟਰਾਲੀ ਤੇ ਉਹ ਚ ਡਿੱਗ ਪਿਆ ਸੂਏ ਚ। ਅੱਜ ਮੇਰਾ ਪੁੱਤ ਮਰ ਜਾਂਦਾ, ਮੈਂ ਕਿੱਥੋਂ ਲੈ ਕੇ ਆਉਂਦੀ?
ਬੇਬੇ, ਸੰਭਾਲ ਕੇ ਤੁਸੀਂ ਨਾ ਕੰਮ ਤੇ ਲਾਓ ਉਹਨੂੰ, 10 ਦਿਨ ਘਰੇ ਬਿਠਾਓ।
ਕੰਮ ਕੱਲਾ ਮੁੰਡਾ, ਉਹਨੂੰ ਕਿੱਥੋਂ ਕਰਵਾਵਾਂ ਮੈਂ?
ਕੰਮ ਚੰਗਾ ਕਿ ਜਾਨ ਚੰਗੀ ਹੁਣ?
ਦੱਸੋ ਵੀ।
ਤੁਸੀਂ ਇਸ ਗੱਲ ਨੂੰ
ਤਾਂ ਬਿਲਕੁਲ ਇਹ ਗੱਲਬਾਤ ਕੀਤੀ ਗਈ ਹੈ ਔਰ ਚਿੱਟਾ ਛੱਡਣ ਦੇ ਲਈ ਪੁੱਤ ਨੂੰ ਅਫੀਮ ਚਾਹੀਦੀ ਹੈ, ਇਹ ਕਿਹਾ ਹੈ ਇੱਕ ਮਾਂ ਨੇ।
ਦੂਜੀ ਗੱਲ ਮੈਂ ਇਹ ਕਹਿਣੀ ਆ, ਜੇ ਹੁਣ ਉਹ ਨਸ਼ਾ ਖਾਂਦਾ ਵਾ, ਉਹਨੂੰ
ਤਾਂ ਸੂਰਜ ਭਾਨ ਫੋਨ ਲਾਈਨ ਤੇ ਮੇਰੇ ਸਹਿਯੋਗੀ ਮੌਜੂਦ ਨੇ। ਮੌੜ ਕਲਾਂ ਦੀਆਂ ਇਹ ਤਸਵੀਰਾਂ ਨੇ। ਇਹ ਗੱਲਬਾਤ ਜਿਹੜੀ ਇੱਕ ਬੀਬੀ ਨੇ ਕੀਤੀ ਹੈ ਮੰਤਰੀ ਦੇ ਨਾਲ ਔਰ ਉਮੀਦਵਾਰ ਦੇ ਨਾਲ, ਇੱਕ ਆਸ ਲੈ ਕੇ ਪਹੁੰਚੇ ਸੀ। ਸੂਰਜ, ਗੱਲਬਾਤ ਜਿਹੜੀ ਅਸੀਂ ਸੁਣ ਪਾ ਰਹੇ ਹਾਂ ਕਿ ਕੁਝ ਕਿਹਾ ਗਿਆ ਹੈ, ਇੱਕ ਮਾਂ ਦੇ ਵੱਲੋਂ ਅਪੀਲ ਕੀਤੀ ਗਈ, ਪਰ ਦੂਸਰੇ ਪਾਸੇ ਮੰਤਰੀ ਸਾਹਿਬ ਦੇ ਵੱਲੋਂ ਵੀ ਆਪਣਾ ਪੱਖ ਰੱਖ ਦਿੱਤਾ ਗਿਆ। ਕੀ ਕੁਝ ਹੋਇਆ ਸੀ ਇੱਥੇ?
ਬਿਲਕੁਲ ਕੋਈ ਦੋ ਰਾਏ ਨਹੀਂ, ਨਸ਼ੇ ਨੂੰ ਲੈ ਕੇ ਕਾਫੀ ਵੱਡੀ ਸਟੇਟਮੈਂਟ ਇਸ ਮਹਿਲਾ ਦੀ ਹੈ। ਇੱਕ ਉਸ ਲਾਚਾਰ ਮਾਂ ਦੀ ਹੈ ਜਿਸ ਦਾ ਬੇਟਾ ਹਰ ਦਿਨ ਡਰੱਗਸ ਲੈਂਦਾ ਹੈ। ਕਿਤੇ ਨਾ ਕਿਤੇ ਮਾਤਾ ਇਸ ਗੱਲ ਦਾ ਸੋਲੂਸ਼ਨ ਕੱਢਣ ਨੂੰ ਕਹਿੰਦੀ ਹੈ ਕਿ ਬੇਟਾ ਉਸਦਾ ਚਿੱਟਾ ਪੀਂਦਾ ਹੈ, ਡਰੱਗਸ ਲੈਂਦਾ ਹੈ, ਉਹ ਚਿੱਟਾ ਪੀ ਕੇ ਕਿਤੇ ਮਰ ਨਾ ਜਾਵੇ। ਤਾਂ ਕਰਕੇ ਮਾਂ ਦਾ ਦਰਦ ਬਿਆਨ ਕਰਦੀਆਂ ਇਹ ਤਸਵੀਰਾਂ ਸਾਹਮਣੇ ਆਈਆਂ ਨੇ ਔਰ ਮਾਂ ਕਹਿ ਰਹੀ ਹੈ ਕਿ ਇਸ ਦਾ ਕੋਈ ਹੱਲ ਕੀਤਾ ਜਾਵੇ, ਸਾਨੂੰ ਅਫੀਮ ਇੱਥੇ ਮਿਲੇ, ਅਫੀਮ ਦੀ ਖੇਤੀ ਹੋਵੇ। ਇਸ ਤਰ੍ਹਾਂ ਦੇ ਤਰਕ ਨੇ ਮਹਿਲਾ ਵੱਲੋਂ ਦਿੱਤੇ ਜਾ ਰਹੇ ਨੇ। ਇਹ ਵੀਡੀਓ ਹੈ ਕੱਲ ਤੋਂ ਲੈ ਕੇ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ ਔਰ ਲੋਕ ਤਰ੍ਹਾਂ ਤਰ੍ਹਾਂ ਦੇ ਸਵਾਲ ਕਰ ਰਹੇ ਨੇ, ਕਿਉਂਕਿ ਕਾਫੀ ਤਬਕਾ ਇਸ ਤਰ੍ਹਾਂ ਦਾ ਹੈ ਜਿਹੜਾ ਕਹਿੰਦਾ ਕਿ ਅਗਰ ਪੰਜਾਬ ਦੇ ਵਿੱਚੋਂ ਚਿੱਟੇ ਨੂੰ ਬੰਦ ਕਰਨਾ ਹੈ ਤਾਂ ਉਸ ਦਾ ਸਾਨੂੰ ਸੋਲੂਸ਼ਨ ਕੱਢਣਾ ਪਏਗਾ, ਉਸ ਦਾ ਕੋਈ ਅਲਟਰਨੇਟਰ ਹੱਲ ਕੱਢਣਾ ਪਏਗਾ। ਭਾਵ ਕਿ ਚਿੱਟੇ ਦੀ ਜਗ੍ਹਾ ਦੇ ਉੱਪਰ ਰਵਾਇਤੀ ਜਿਹੜੇ ਨਸ਼ੇ ਨੇ ਉਹਨਾਂ ਦੀ ਖੇਤੀ ਦੀ ਵਕਾਲਤ ਕੀਤੀ ਜਾਂਦੀ ਹੈ। ਤਾਂ ਕਰਕੇ ਜਿਵੇਂ ਗਾਂਧੀ ਵੀ ਇਹਦੀ ਵਕਾਲਤ ਕਰਦੇ ਸੀ ਕਿ ਪੰਜਾਬ ਦੇ ਵਿੱਚ ਨਸ਼ੇ ਦੀ ਖੇਤੀ ਹੋਵੇ, ਪੋਸਤ ਦੀ ਖੇਤੀ ਹੋਵੇ, ਇਸੇ ਤਰ੍ਹਾਂ ਦਾ ਹਵਾਲਾ ਇਸ ਮਹਿਲਾ ਨੇ ਦਿੱਤਾ ਹੈ।
ਜੀ
ਕਿਹਾ ਗਿਆ ਕਿ ਅਗਰ ਚਿੱਟਾ ਪੀਂਦਾ ਰਹੇਗਾ ਤਾਂ ਮੇਰਾ ਬੇਟਾ ਮਰ ਜਾਊਗਾ ਚਿੱਟੇ ਦੇ ਨਾਲ। ਇਹ ਗੁਹਾਰ ਹੈ ਉਸ ਮਾਂ ਦੀ ਹੈ ਜਿਹੜੀ ਆਪਦੇ ਬੇਟੇ ਨੂੰ ਬਚਾਉਣ ਦੀ ਕੋਸ਼ਿਸ਼ ਕਰਦੀ ਹੈ ਔਰ ਸਰਕਾਰ ਨੂੰ ਕਹਿ ਰਹੀ ਹੈ ਕਿ ਚਿੱਟੇ ਵਰਗੇ ਨਸ਼ੇ ਤੋਂ ਫੇਰ ਹੀ ਛੱਡਿਆ ਜਾ ਸਕਦਾ ਹੈ ਜੇ ਉਸ ਦੀ ਜਗ੍ਹਾ ਦੇ ਉੱਪਰ ਅਫੀਮ ਵਰਗੀ ਖੇਤੀ ਦੀ ਜਾਂ ਪੋਸਤ ਦੀ ਖੇਤੀ ਹੋਵੇ। ਹਾਲਾਂਕਿ ਮੰਤਰੀ ਨੇ ਆਪਦਾ ਬਚਾਅ ਜ਼ਰੂਰ ਕੀਤਾ, ਉਸਨੇ ਜ਼ਰੂਰ ਕਿਹਾ ਕਿ ਹਾਂ, ਪੰਜਾਬ ਦੇ ਵਿੱਚ ਨਸ਼ਾ ਪਹਿਲਾਂ ਦੇ ਮੁਕਾਬਲੇ ਪਰ ਘਟਿਆ, ਪਰ ਹਰ ਦਿਨ ਜਦੋਂ ਪੰਜਾਬ ਦੇ ਵਿੱਚ ਬਠਿੰਡਾ ਦੇ ਵਿੱਚ ਖਾਸ ਤੌਰ ਤੇ ਨਸ਼ੇ ਦੇ ਨਾਲ ਮੌਤਾਂ ਹੋਣ ਤਾਂ ਇਸ ਤਰ੍ਹਾਂ ਦੇ ਮੰਤਰੀਆਂ ਨੂੰ ਸਵਾਲ ਖੜੇ ਹੋਣੇ ਲਾਜ਼ਮੀ ਨੇ।
ਜੀ ਠੀਕ ਹੈ, ਬਿਲਕੁਲ, ਬਹੁਤ ਬਹੁਤ ਸ਼ੁਕਰੀਆ ਸੂਰਜ, ਤਮਾਮ ਜਾਣਕਾਰੀ ਲਈ ਧੰਨਵਾਦ ਹੈ। ਤਾਂ ਮੰਤਰੀ ਨੂੰ ਮਹਿਲਾ ਦੇ ਵੱਲੋਂ ਅਪੀਲ ਕੀਤੀ ਗਈ, ਇੱਕ ਦਰਖਾਸਤ ਅਸੀਂ ਕਹਿ ਸਕਦੇ ਹਾਂ ਇਹ ਪੀੜਤ ਮਾਂ ਜਿਹੜੀ ਹੈ ਲੈ ਕੇ ਪਹੁੰਚੀ ਹੈ, ਜਿਸ ਦੇ ਵੱਲੋਂ ਇਹ ਅਪੀਲ ਕੀਤੀ ਗਈ ਕਿ ਕਿਸੇ ਤਰੀਕੇ ਦੇ ਨਾਲ ਪੁੱਤ ਦਾ ਨਸ਼ਾ ਛੁੱਟ ਸਕੇ, ਪਰ ਬਿਲਕੁਲ ਜਵਾਬ ਜਿਹੜੇ ਨੇ ਉਸ ਤਰੀਕੇ ਦੇ ਨਾਲ ਜਿਹੜੇ ਨੇ ਉਹ ਦਿੱਤੇ ਗਏ ਨੇ gurmeet singh khudian ਦੇ ਵੱਲੋਂ।
10 ਦਿਨ ਘਰੇ ਬਿਠਾਓ।
ਕੰਮ ਕੱਲਾ ਮੁੰਡਾ, ਉਹਨੂੰ ਕਿੱਥੋਂ ਕਰਵਾਵਾਂ ਮੈਂ?
ਕੰਮ ਚੰਗਾ ਕਿ ਜਾਣ।